ਘਰ ਨੂੰ ਲਾ ਤੀ ਜਿੰਦੀ ਨੀ ਇਹਦੀ ਬਿੰਦੀ, ਘਰ ਨੂੰ ਲਾ ਤੀ ਜਿੰਦੀ ਨੀ ਇਹਦੀ ਬਿੰਦੀ, ਘਰ ਨੂੰ ਲਾ ਤੀ ਜਿੰਦੀ ਨੀ ਇਹਦੀ, ਘਰ ਨੂੰ ਲਾ ਤੀ ਜਿੰਦੀ ਨੀ ਇਹਦੀ, ਘਰ ਨੂੰ ਲਾ ਤੀ ਜਿੰਦੀ ਨੀ ਇਹਦੀ। ਬਾਰੀ ਬਾਰੀ ਸਿਰ ਗਾਓ, ਨਾ ਤੁਹਾਡਾ ਸਮਝ ਆਉਣਾ ਨਾ ਸਾਡਾ। ਆਰਾਮ ਤੁਹਾਨੂੰ ਬਾਰੀ ਦਵਾਂਗੇ, ਬਾਰੀ ਸਿਰ ਗਾਓ। ਆਪਾਂ ਕੋਈ ਲੜਨਾ ਨਹੀਂ, ਇੰਜੋਏ ਕਰਨਾ। ਤੁਸੀਂ ਇਹਨਾਂ ਨੂੰ ਕਹਿਣਾ, ਇਹਨਾਂ ਨੇ ਤੁਹਾਨੂੰ ਕਹਿਣਾ, ਬਾਰੀ ਸਿਰ। ਹਾਂ, ਸਾਹ ਨਹੀਂ ਚੜਾਉਣਾ ਆਪਾਂ ਨੇ, ਰੋਟੀ ਪਾਣੀ ਖਾਣਾ ਵਧੀਆ ਤਰੀਕੇ ਨਾਲ, ਐਵੇਂ ਆਪਾਂ ਨੂੰ ਕੋਈ ਇਹੋ ਜਿਹੀ ਗੱਲ ਨਹੀਂ। ਇੰਜੋਏ। ਚਲੋ ਜੀ, ਮਾਈਕ ਨਹੀਂ ਦੇਣਾ ਹੈਗਾ, ਇਹ ਤਾਂ ਗਲਤ ਗੱਲ ਹੈ। ਚਲੋ।
ਮਾਮੀ ਨਾ ਕਰੋ ਵੇਚ ਕੇ ਅਸੀਂ ਮਿੰਨੀ ਬੱਸ ਪਾਉਣੀ, ਗੁੱਸਾ ਨਾ ਕਰਿਓ ਨਾਨਕਿਓ ਅਸੀਂ ਲੰਮੇ ਰੂਟ ਤੇ ਲਾਉਣੀ। ਗੁੱਸਾ ਨਾ ਕਰਿਓ ਨਾਨਕਿਓ ਅਸੀਂ ਲੰਮੇ ਰੂਟ ਤੇ ਲਾਉਣੀ। ਗੁੱਸਾ ਨਾ ਕਰਿਓ ਨਾਨਕਿਓ ਅਸੀਂ ਲੰਮੇ ਰੂਟ ਤੇ ਲਾਉਣੀ।
ਨੀ ਚਾਚੀ ਨਾ ਘਰੋਂ ਨੇ ਸੁੱਤਣ ਸਵਾਈ, ਗੋਡਿਆਂ ਕੋਲੋਂ ਤੰਗ ਨੀ ਵਡਿਆਈਆਂ ਪੇਕੇ ਤੇਰੇ ਨੰਗ ਨੀ ਵਡਿਆਈਆਂ, ਪੇਕੇ ਤੇਰੇ ਨੰਗ ਭਜਾ, ਪੇਕੇ ਤੇਰੇ ਨੰਗ ਨੀ ਵਡਿਆਈਆਂ, ਪੇਕੇ ਤੇਰੇ ਨੰਗ ਨੀ ਵਡਿਆਈਆਂ ਕਰਦੀ, ਪੇਕੇ ਤੇਰੇ ਨੰਗ ਨੀ। ਨੀ ਚਾਚੀ ਨਖਰੋ ਚੜ ਗਈ ਡੇਕ, ਟੁੱਟ ਗਿਆ ਟਾਣਾ ਆ ਗਈ ਹੇਠ। ਹਾਂ, ਵੋਚੋ ਵੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ, ਵੋਚੋ ਵੋਚੋ ਵੇ ਮੁੰਡਿਓ, ਚੱਕ ਲੋ, ਵੇ ਵੋਚੋ ਵੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ, ਵੇ ਵੋਚੋ ਵੋਚੋ ਵੇ ਮੁੰਡਿਓ, ਚੱਕ ਲੋ, ਵੇ ਵੋਚੋ ਵੋਚੋ ਵੇ ਮੁੰਡਿਓ।
ਮਾਮਾ ਮਾਮੀ ਨੂੰ ਸਮਝਾ ਦੇ ਵੇ, ਲੱਛਣ ਕਰਦੀ ਐ ਸਾਡੇ ਵਿਹੜੇ।